ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਬਾਰਿਸ਼ਾਂ ਦਾ ਦੌਰ ਲਗਾਤਾਰ ਜਾਰੀ, ਜਿੱਥੇ ਕਿ ਮੋਗਾ ਤੋਂ ਪਹਿਲਾਂ ਵੀ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਸੀ ਜਿਸ ਦੇ ਚੱਲਦਿਆਂ ਲੋਕਾਂ ਦੀਆਂ ਸੜਕਾਂ, ਘਰਾਂ ਤੱਕ ਪਾਣੀ ਚੱਲ ਜਾਂਦਾ ਹੈ ਬਾਰਿਸ਼ ਦੇ ਕਾਰਨ ਤੇ ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਸਾਨ ਜੋ ਕਿ ਪਹਿਲਾਂ ਹੀ ਇਸ ਪਰੇਸ਼ਾਨੀ ਤੋਂ ਜੂਝ ਰਿਹਾ ਹੈ, ਕਿਉਂਕਿ ਸੂਬੇ ਦੇ ਕਈ ਥਾਵਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਸੀ ਜਿਸ ਦੇ ਚੱਲਦੇ ਕਿ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਸੀ। ਪਰ ਹੁਣ ਮੋਗਾ ਤੋਂ ਵੀ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਪਿੰਡ ਡਾਲਾ ਦੇ, ਜਿੱਥੇ ਕਿ ਡਾਲਾ ਪਿੰਡ ਦੇ ਖੇਤਾਂ ਦੇ ਵਿੱਚ ਪੰਜ ਫੁੱਟ ਤੋਂ ਉੱਪਰ ਖੇਤਾਂ 'ਚ ਪਾਣੀ ਜਾ ਵੜਦਾ ਹੈ ਤੇ ਇਸ ਵੇਲੇ ਪਿੰਡ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ, ਜਿੱਥੇ ਕਿ ਪਿਛਲੇ ਛੇ ਦਿਨਾਂ ਤੋਂ ਪਾਵਰ ਗ੍ਰਿਡ ਵਿੱਚ ਪਾਣੀ ਆਉਣ ਕਾਰਨ ਬਿਜਲੀ ਵੀ ਠੱਪ ਹੋ ਗਈ। ਹਾਲਾਂਕਿ ਆਸ-ਪਾਸ ਦੇ ਪਿੰਡਾਂ ਦੇ ਗ੍ਰਿਡਾਂ 'ਚ ਬਿਜਲੀ ਵਿਭਾਗ ਦੇ ਵਿਭਾਗ ਅਧਿਕਾਰੀਆਂ ਵੱਲੋਂ ਜੋੜੀ ਗਈ ਹੈ, ਪਰ ਸਪਲਾਈ ਤੋਂ ਨਾ ਮਾਤਰ ਬਿਜਲੀ ਆਉਣ ਕਾਰਨ ਪਿੰਡ ਦੇ ਲੋਕ ਵੱਡੇ ਪੱਧਰ ਤੇ ਪਰੇਸ਼ਾਨ ਹੋਏ ਪਏ ਨੇ।
ਹੁਣ ਸਾਡਾ ਸਾਰਾ ਹੀ ਹੈ ਜੀ ਪਾਣੀ, ਫਸਲ ਦੇ ਉੱਤੇ ਦੋ ਦੋ ਫੁੱਟ ਪਾਣੀ ਹੈਗਾ ਹਾਲੇ ਤੇ ਪੰਜਾਹ ਹਜ਼ਾਰ ਕਿੱਲੇ ਤੇ ਖਰਚਾ ਹੋਇਆ ਹੋਇਆ।
ਕਿੰਨੀ ਪੈਲੀ ਔਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸੱਤ ਕਿੱਲੇ ਆਪਣੇ ਜੀ, ਸੱਤੇ ਦੇ ਸੱਤੇ ਡੁੱਬੇ ਪਏ।
ਜਿਹੜਾ ਝੋਨਾ ਲਾਇਆ ਸੀ ਉਹ ਸੁੱਕ ਗਿਆ ਕਿ ਕਿਸ ਤਰ੍ਹਾਂ ਦੇ,
ਸੁੱਕਾ ਹੀ ਪਿਆ ਤੁਹਾਡੇ ਸਾਹਮਣੇ ਹੈ ਜੀ, ਉਹ ਸਾਹਮਣੇ ਦਿਸ ਰਿਹਾ।
ਤੇ ਦੁਬਾਰਾ ਫਸਲ ਦਾ ਕਿਸ ਤਰ੍ਹਾਂ ਦਾ ਹਾਲਾਤ ਰਹੂਗਾ?
ਅੱਜ ਹੁਣ ਸਤਾਈ ਤਰੀਕ ਹੋ ਗਈ, ਤਾਂ ਟਾਈਮ ਨਹੀਂ ਰਹਿਣਾ।
ਬਾਪੂ ਜੀ, ਤੁਹਾਡਾ ਘਰ ਵੀ ਹੈ ਜਿਹੜਾ ਪੂਰੀ ਤਰ੍ਹਾਂ ਪਾਣੀ 'ਚ ਡੁੱਬਿਆ ਹੋਇਆ, ਡੰਗਰ ਵੀ ਵਿੱਚ ਹੈ,
ਵਿੱਚੇ ਘਰ ਆ, ਘਰ ਦੇ ਕੱਲ ਘਰੋਂ ਪਾਣੀ ਸੁੱਕਿਆ, ਦੋ ਦੋ ਫੁੱਟ ਅੰਦਰ ਪਾਣੀ ਗਾਂਹ ਉੱਠ ਗਿਆ ਸੀ।
ਫਿਰ ਡੰਗਰਾਂ ਦਾ ਕਿਵੇਂ ਸਾਰਦੇ ਹੋ ਕੋਈ?
ਡੰਗਰਾਂ ਦਾ ਅੰਦਰ ਖੜੇ ਆ ਜੀ, ਬਾਹਰ ਨਿਕਲਦੇ ਆ ਟਰੈਕਟਰ ਨਾਲ ਹੀ ਨਿਕਲਦੇ ਆ ਜੀ। ਸੜਕ ਤੇ ਪਈ ਤੇ ਸਾਡੇ ਤੇ ਦੋ ਦੋ ਫੁੱਟ ਹੁਣ ਵੀ ਪਾਣੀ ਹੈਗਾ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤਾਂ ਪੂਰੀ ਆ ਜੀ।
ਬਾਪੂ, ਕੋਈ ਆਇਆ ਸਰਕਾਰ ਦਾ ਨੁਮਾਇੰਦਾ?
ਸਾਡੇ ਕੋਲੇ ਕੋਈ ਨਹੀਂ ਆਇਆ ਜੀ।
ਜਿਵੇਂ ਐਮਐਲਏ ਨੂੰ ਵੋਟਾਂ ਪਾ ਕੇ ਆਪਾਂ ਬਣਾਇਆ, ਕੋਈ ਆਇਆ ਹਾਲ?
ਨਾ ਜੀ ਨਾ, ਕੋਈ ਵੀ ਨਾ, ਨਾ ਜੀ, ਕੋਈ ਵੀ। ਨਾਲੇ ਸੜਕ ਦੇ ਉੱਤੇ ਸਾਡੇ ਆ ਦੋ ਟਰੈਕਟਰ ਚੱਲਦੇ ਆ ਉੱਤੇ ਦੇ, ਸਾਨੂੰ ਖੜ ਕੇ ਵੀ ਨਹੀਂ ਪੁੱਛਿਆ, ਕੋਲੇ ਵੀ ਨਹੀਂ ਕੋਈ ਆਇਆ ਵੀ ਪੁੱਛਿਆ ਹੋਵੇ ਕਿਸੇ ਨੇ।
ਲੱਗਦਾ ਨਹੀਂ ਕਿ
ਸਰਪੰਚ ਸਾਹਿਬ ਵੱਲੋਂ ਵਧੀਆ ਉਪਰਾਲਾ ਕੀਤਾ,
ਲੱਗਦਾ ਨਹੀਂ ਕਿ ਡੀਸੀ ਸਾਹਿਬ ਨੂੰ ਆਉਣਾ ਚਾਹੀਦਾ ਜਾਂ
ਸਾਡੇ ਵਾਲ ਤਾਂ ਸਰਪੰਚ ਹੀ ਆ ਜਿਹੜਾ ਕੋਈ ਕਰ ਰਿਹਾ।
ਕੀ ਮੰਗ ਕੀ ਕਰੋ?
ਮੰਗ ਕੀ ਕਰਨਾ, ਸਾਨੂੰ ਸਰਕਾਰਾਂ ਦੀ ਝਾਕ ਹੀ ਹੈ ਨਹੀਂ ਕੋਈ, ਕੀ ਦੇਣਾ ਗੱਲ।
ਹਾਲਾਤ ਬਹੁਤ ਬਦਸਤੂਰ ਆ ਜੀ, ਬਹੁਤ ਭਿਆਨਕ ਆ। ਬਾਰਾਂ ਤੋਂ ਪੰਦਰਾਂ ਸੌ ਏਕੜ ਇਹਦੇ ਵਿੱਚ ਪਾਣੀ ਆ ਕੇ ਕੁਛ ਸੌ ਏਕੜ ਦੇ ਵਿੱਚ ਜ਼ਿਆਦਾ ਤਬਾਹੀ ਮਚਾ ਗਿਆ, ਜਿਨ੍ਹਾਂ ਦੇ ਵਿੱਚ ਝੋਨੇ ਦੇ ਉੱਤੇ ਵੀ ਹਜੇ ਦੋ ਦੋ ਫੁੱਟ ਪਾਣੀ ਆ। ਤੇ ਮਾਮਲੇ ਤੇ ਲਈਆਂ ਹੋਈਆਂ ਜ਼ਮੀਨਾਂ, ਇੱਥੇ ਨਾਲ ਹੀ ਆਪਾਂ ਖੜੇ ਆ ਜਿੱਥੇ ਕਿਸਾਨ ਗੁਰਚਰਨ ਸਿੰਘ ਨੇ ਛੇ ਕਿੱਲੇ ਜ਼ਮੀਨ ਠੇਕੇ ਤੇ ਲਈ ਸੀ, ਇਹਦੀ ਬਿਲਕੁਲ ਜ਼ਮੀਨ ਤਬਾਹ ਹੋ ਗਈ। ਨਾ ਸਾਡੇ ਕੋਲ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ। ਕਮ ਸੇ ਕਮ ਸਰਕਾਰ ਨੂੰ ਇਹ ਤਾਂ ਚਾਹੀਦਾ ਵੀ ਖੇਤਾਂ ਦੀ ਗਿਰਦਾਵਰੀ ਕੀਤੀ ਜਾਵੇ, ਡਿੱਗੇ ਘਰਾਂ ਦਾ ਨੋਟ ਕੀਤਾ ਜਾਵੇ ਤਾਂ ਕਿ ਉਹਨਾਂ ਦੀ ਹੈਲਪ ਹੋ ਸਕੇ। ਕੋਈ ਸਾਡੇ ਕੋਲ ਨਹੀਂ ਪਹੁੰਚਿਆ ਜੀ। ਛੇ ਕਿਲੋਮੀਟਰ ਇੱਥੋਂ ਮੋਗਾ ਹੈਗਾ, ਵੀਹ ਕਿਲੋਮੀਟਰ ਦੂਰ ਸਾਡਾ ਵਿਧਾਇਕ ਬੈਠਾ, ਕੋਈ ਕਿਸੇ ਨੇ ਜ਼ਿੰਮੇਵਾਰੀ ਨਹੀਂ ਸਮਝੀ ਸਾਡੇ ਕੋਲੇ ਆਉਣ।
ਐਸਡੀਐਮ ਡੀਸੀ ਸਾਹਿਬ?
ਕੋਈ ਨਹੀਂ ਪਹੁੰਚਿਆ ਜੀ। ਉਹ ਤਾਂ ਏਸੀ 'ਚ ਬੈਠੇ, ਉਹਨਾਂ ਨੂੰ ਕੀ ਲੋੜ ਆ? ਮਰਦੇ ਤਾਂ ਅਸੀਂ ਆ। ਸਾਡੇ ਹੁਣ ਜਿੱਥੇ ਤੁਸੀਂ ਖੜੇ ਆ ਪਸੀਨੋ ਪਸੀਨੀ, ਕੀ ਗੱਲ ਆ? ਸਾਡੇ 'ਚ ਇੱਕ ਪ੍ਰਸ਼ਾਸਨ ਦਾ ਇੱਕ ਵੀ ਜ਼ਿੰਮੇਵਾਰ ਬੰਦਾ ਇੱਕ ਘੰਟਾ ਦਾ ਸਾਡੇ ਪਿੰਡ 'ਚ ਰਾਤ ਕੱਟ ਕੇ ਦਿਖਾਵੇ। ਸਾਡਾ ਬਿਜਲੀ ਘਰ ਦਾ ਗ੍ਰਿਡ ਆ ਨਹੀਂ, ਆਲਮੋਸਟ ਉਹ ਅੱਠ ਦਸ ਪਿੰਡਾਂ ਨੂੰ ਬਿਜਲੀ ਸਪਲਾਈ ਕਰਦਾ।
ਉਹਦੇ ਵਿੱਚ ਹੀ ਪੰਜ ਪੰਜ ਫੁੱਟ ਪਾਣੀ ਆ ਗਿਆ। ਸਾਡੇ ਮੀਟਰਾਂ ਦੇ ਜਿਹੜੇ ਬਾਕਸ ਸੀ ਗਲੀਆਂ ਦੇ ਵਿੱਚ, ਉਹ ਡੁੱਬ ਗਏ ਪਾਣੀ ਦੇ ਵਿੱਚ। ਗ੍ਰਾਮ ਪੰਚਾਇਤ ਉਸੇ ਦਿਨ ਤੋਂ ਹੀ ਤਕਰੀਬਨ ਪੰਚਾਇਤ ਮੈਂਬਰ ਸਾਰੇ, ਮੁੰਡਾ ਗੀਤਾ ਖੜਾ ਆ, ਰਾਜੂ ਨੂੰ ਸਲੂਟ ਆ ਜਿਹੜਾ ਡਟਿਆ ਹੈ ਉਦੋਂ ਤੋਂ ਪੰਜ ਦਿਨ ਤੋਂ ਹੀ ਇਹਦੀ ਮਿਹਨਤ ਨਾਲ ਜੋ ਪੱਖੇ ਪੁੱਖੇ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਬੇਵੱਸ ਆ ਜੀ ਅਸੀਂ ਕਰਕੇ ਪੰਚਾਇਤ ਕੀ ਕਰ ਸਕਦੀ ਆ? ਉਪਰਾਲਾ ਲੱਗ।
ਲੱਗਦਾ ਇੰਨਾ ਪਾਣੀ ਕੱਢ ਲਓਗੇ ਜਿੰਨਾ ਪਿੱਛੇ ਜਮ੍ਹਾਂ ਹੋਇਆ ਵਾ? ਇੱਕ ਇੱਕ ਟਰੈਕਟਰ ਨਾਲ ਨਿਕਲ ਜੂ?
ਦੇਖੋ ਜੀ, ਮੈਂ ਤੁਹਾਨੂੰ ਮਾਨ ਸਾਹਿਬ ਕਹਿੰਦੇ ਹੁੰਦੇ ਨੇ ਵੀ ਜੰਗਲ ਨੂੰ ਅੱਗ ਲੱਗੀ ਸੀ ਤੇ ਸਾਰੇ ਜਾਨਵਰ ਭੱਜ ਗਏ, ਤੇ ਚਿੜੀ ਇੱਕ ਦੋ ਤੌਕੇ ਲਿਆ ਕੇ ਜੰਗਲ ਤੇ ਸਿੱਟੀ ਜਾਂਦੀ ਸੀ ਤੇ ਦੂਜੇ ਕਹਿੰਦੇ ਕਮਲੀ ਕਰਦੀ ਕੀ ਆ। ਉਹ ਚਿੜੀ ਵਾਲੇ ਹਾਲਾਤ ਸਾਡੇ ਨਾਲ, ਚਿੜੀਆਂ ਨੂੰ ਅਸੀਂ ਆਪਦੀ ਕੋਸ਼ਿਸ਼ ਕੀਤੀ ਆ, ਅੱਗ ਬੁਝਣੀ ਨਾ ਬੁਝਣੀ ਉਹ ਸਾਨੂੰ ਪਤਾ, ਅਸੀਂ ਪਾਣੀ ਕੱਢਣਾ ਕੋਸ਼ਿਸ਼ ਕਰੀ ਜਾਂਦੇ, ਪਰ ਸਾਡਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ ਜਿਵੇਂ ਚਿੜੀ ਦਾ ਲਿਖਿਆ ਸੀ ਵੀ ਅੱਗ ਬੁਝਾਉਣ ਵਾਲਿਆਂ ਚੋਂ, ਘਰੇ ਬਹਿਣ ਵਾਲਿਆਂ ਚੋਂ ਨਹੀਂ। ਮੁੱਖ ਮੰਤਰੀ ਅਸੀਂ ਕਿਵੇਂ ਕਹਿ ਦਈਏ ਜੀ, ਜੋ ਪ੍ਰਸ਼ਾਸਨ ਦਾ ਅਧਿਕਾਰੀ ਆਵੇ ਆਪ ਆ ਜਾਵੇ। ਜਦੋਂ ਵੋਟਾਂ ਲੈਣੀਆਂ ਤੇ ਉਦੋਂ ਤਾਂ ਪਰਾਲੀਆਂ ਨੂੰ ਅੱਗ ਲੱਗੀ, ਉਹ ਡੰਡੇ ਫੜ ਫੜ ਬੁਝਾਉਂਦਾ ਸੀ, ਫਿਰ ਗਾਣੇ ਲਾਉਂਦਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਦੱਬਿਆ ਨਹੀਂ, ਉਹ ਉਹ ਵੀ ਬਣ ਗਿਆ। ਅੱਜ ਇੱਥੇ ਨਹੀਂ ਉਹ ਬਾਈ ਏਅਰ ਆ ਕੇ ਕੋਈ ਸਰਵਾ ਕਰ ਸਕਦਾ, ਕੋਈ ਆਪਦੀ ਟੀਮ ਬਣਾ ਜੇ, ਕੋਈ ਸਾਡਾ ਨੁਕਸਾਨ ਦਾ ਨੋਟ ਹੋਵੇ ਜੋ ਘਰਾਂ ਦਾ ਨੁਕਸਾਨ ਹੋਇਆ ਗਿਆ, ਪਾਣੀ ਤੋਂ ਮੁਹਤਾਜ ਆ।
ਪਰ ਸਰਕਾਰ ਤਾਂ ਕਹਿੰਦੀ ਹੈ ਵੀ ਜਿਹੜੇ ਘਰਾਂ ਦਾ ਅਹ, ਹਾਲਾਤ ਜਿਹੜੇ ਮਾੜੇ ਆ, ਜਿਨ੍ਹਾਂ ਦੇ ਘਰਾਂ ਨੂੰ ਨੁਕਸਾਨ, ਉਹਨਾਂ ਦੀ ਭਰਪਾਈ ਸਰਕਾਰ ਕਰੂਗੀ।
ਨਹੀਂ, ਸਰਕਾਰ ਤਾਂ ਇਹ ਤਾਂ ਉਦੋਂ ਵੀ ਕਹਿੰਦਾ ਕਹਿੰਦਾ ਜੇ ਕਿਸੇ ਖੁੱਡੇ ਦੇ ਵਿੱਚ ਮੁਰਗੀ ਦਾ ਆਂਡੇ ਦਾ ਨੁਕਸਾਨ ਹੋਵੇ ਉਹ ਵੀ ਭਰੂੰਗਾ, ਉਹ ਇਹਨੇ ਭਰਿਆ। ਇਹ ਸੋਸ਼ਲ ਮੀਡੀਆ ਤੇ ਗੱਲਾਂ ਜੁਮਲਿਆਂ ਦੀ ਸਰਕਾਰ ਆ, ਉਹ ਚੁਟਕਲੇ ਸੁਣਾਈ ਜਾਂਦੇ ਆ। ਕੋਈ ਸਿਆਸੀ ਤਾਂ ਇਹਨਾਂ ਦਾ ਸਿਆਸਤ ਦੀ ਤਾਂ ਇੱਕ ਵੀ ਰਗ ਵੀ ਹੈ ਨਹੀਂ ਇਹਨਾਂ 'ਚ।
ਲੱਗਦਾ ਬਾਂਹ ਫੜਨਗੇ ਕਿਸਾਨਾਂ ਦੀ, ਹੁਣ ਸਮਾਂ ਥੋੜਾ ਰਹਿ ਗਿਆ।
ਆਸ ਨਹੀਂ ਜੀ, ਹੁਣ ਤਾਂ ਵੇਲਾ ਲੰਘ ਚੁੱਕਿਆ, ਜਿਹੜਾ ਨੁਕਸਾਨ ਹੋਇਆ ਹੁਣ ਮੁਰਦੇ ਦੇ ਮੂੰਹ ਨੂੰ ਘਿਓ ਲਾਉਣ ਦਾ ਤਾਂ ਕੋਈ ਫਾਇਦਾ ਨਹੀਂ, ਜਦੋਂ ਜਿਉਂਦੇ ਦੀ ਆਪਾਂ ਸਾਰ ਨਹੀਂ ਲਈ ਜੀ। ਦਿਨ ਰਾਤ ਸਾਰੀ ਟੀਮ ਲੱਗ ਰਹੀ ਆ, ਕੱਲੇ ਕੱਲੇ ਘਰੇ ਗਰੁੱਪਾਂ 'ਚ ਬੋਲਿਆ, ਜੇ ਕਿਸੇ ਘਰੇ ਸਮਰਸੀਬਲ ਨੂੰ ਜਨਰੇਟਰ ਚਾਹੀਦਾ, ਅੱਠ ਦਸ ਜਨਰੇਟਰ ਕਿਰਾਏ ਤੇ ਲੈ ਕੇ ਸਿੰਗਲ ਫੇਸ ਪਾਣੀ ਅਸੀਂ ਮੁਹੱਈਆ ਕਰਾਉਣੇ, ਸਾਨੂੰ ਦੱਸਣ। ਕੁਛ ਕੁ ਇਹੋ ਜਿਹੇ ਚੁਗਲਬਾਜ਼ ਵੀ ਆ ਜਿਨ੍ਹਾਂ ਨੇ ਸਾਡੇ ਵਿਰੋਧੀਆਂ ਨੇ ਵਿਰੋਧ ਦਾ ਮੁੱਦਾ ਵੀ ਚੱਕਣਾ। ਅਸੀਂ ਸਾਡੇ ਵੱਲੋਂ ਕੋਈ ਆਪਣਾ ਬਗਾਨਾ ਨਹੀਂ, ਅੱਜ ਦੁੱਖ ਦੀ ਘੜੀ 'ਚ ਗ੍ਰਾਮ ਪੰਚਾਇਤ ਹਰੇਕ ਬੰਦੇ ਨਾਲ ਖੜੀ ਆ।
ਦੇਖੋ ਜੀ, ਪੰਚਾਇਤ ਵੱਲੋਂ ਮੈਂ ਬਾਈ ਤਰੀਕ ਨੂੰ ਜੈਸ ਛੇ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਮੀਂਹ ਪਿਆ ਸੀ। ਮੈਂ ਮੀਂਹ ਦੇ ਵਿੱਚ ਹੀ ਆਪਦੀ ਟੀਮ ਨਾਲ ਉਤਰ ਗਿਆ ਸੀਗਾ ਪਾਣੀ ਦੇ ਨਿਕਾਸ ਲਈ। ਸਭ ਤੋਂ ਪਹਿਲਾਂ ਮੈਂ ਬੋਨੇ ਤੇ ਬੁੱਗੀਪੁਰਾ ਵੱਲ ਜਿਹੜਾ ਸਾਡਾ ਮੇਨ ਸੀਵਰੇਜ ਸਿਸਟਮ ਆ, ਉਹਦੇ ਵਿੱਚ ਪਾਣੀ ਦੇ ਨਿਕਾਸ ਕਰਨ ਦੀ ਕੋਸ਼ਿਸ਼ ਕੀਤੀ। ਉਹਨੂੰ ਕਿਸੇ ਸ਼ਰਾਰਤੀ ਅਨਸਰ ਨੇ ਵੱਟੀਆਂ ਵਗੈਰਾ ਪਾ ਕੇ ਬੰਦ ਕੀਤਾ ਹੋਣ ਕਾਰਨ ਉਹ ਪਾਣੀ ਉਧਰ ਨਿਕਲ ਨਹੀਂ ਸਕਿਆ। ਉਸ ਤੋਂ ਬਾਅਦ ਮੈਨੂੰ ਪਤਾ ਸੀ ਮੇਰੀ ਮਾਤਾ ਦੇ ਟਾਈਮ ਦੇ ਵਿੱਚ ਇੱਥੇ ਸਾਈਫਨ ਹੁੰਦਾ ਸੀਗਾ, ਨੈਸ਼ਨਲ ਹਾਈਵੇ ਅਥਾਰਟੀ ਨੇ ਬਣਾਇਆ। ਉਹਨੂੰ ਲੱਭਣ ਦੇ ਵਿੱਚ ਸਾਨੂੰ ਪੂਰੇ ਦੋ ਦਿਨ ਲੱਗ ਗਏ। ਅਸੀਂ ਜੇਸੀਬੀ ਲੈ ਕੇ ਉਹਨੂੰ ਅੱਠ ਅੱਠ ਫੁੱਟ ਤੱਕ ਪੱਟ ਕੇ ਲੱਭਿਆ। ਉਦੋਂ ਜਦੋਂ ਦੇਖਿਆ ਵੀ ਕਿਸੇ ਬੰਦੇ ਉਹਨੂੰ ਬੰਦ ਕੀਤਾ ਹੋਇਆ ਸੀ ਇੱਕ ਪਾਸੇ, ਦੂਜੇ ਪਾਸੇ ਖੁੱਲ੍ਹਾ ਸੀ। ਅਸੀਂ ਉਹਨੂੰ ਤੋੜ ਕੇ ਹੁਣ ਸਾਰਾ ਪਿੰਡ ਦਾ ਪਾਣੀ ਤੁਹਾਨੂੰ ਦਿਖਾਈ ਦਿੱਤਾ, ਲੰਘਵਾਇਆ। ਮੇਰੇ ਨੇੜਲੇ ਪਿੰਡਾਂ ਦੇ ਸਰਪੰਚਾਂ ਨੇ ਜਿਹੜੀ ਚੀਜ਼ ਮੰਗੀ, ਕੋਈ ਪੱਖਾ ਮੰਗਿਆ, ਮੋਟਰ ਮੰਗੀ, ਉਹ ਦਿੱਤੀ ਗਈ। ਇਸ ਜਿਹਦੇ ਨਾਲ ਅਸੀਂ ਰਲ ਮਿਲ ਕੇ ਇਸ ਕੁਦਰਤੀ ਆਫਤ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੇਰੇ ਪਿੰਡ ਦੀ ਘੱਟੋ ਘੱਟ ਵੀ ਤਖਾਨਵੱਧ ਤੋਂ ਲੈ ਕੇ ਧੂਰਕੋਟ ਕਲਾਂ ਤੇ ਡਾਲੇ ਦੀ ਘੱਟੋ ਘੱਟ ਇੱਕ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਆ ਜਿਹੜੀ ਇਹ ਪਾਣੀ ਦੇ ਵਿੱਚ ਡੁੱਬੀ ਆ ਤੇ ਇੱਥੇ ਚ ਪੰਜ ਪੰਜ ਫੁੱਟ ਪਾਣੀ ਸੀ। ਸਮੇਤ ਪੰਚਾਇਤ ਵਾਲੇ ਦਫ਼ਤਰ ਦੇ ਵਿੱਚ ਵਾਟਰ ਬਾਕਸ ਵਿੱਚ ਵੀ ਪੰਜ ਪੰਜ ਫੁੱਟ ਪਾਣੀ ਸੀ ਜਿਹੜਾ ਨਿਕਲਿਆ। ਲਾਈਟ ਵੱਲੋਂ ਸਾਨੂੰ ਬਿਜਲੀ ਬੋਰਡ ਦੇ ਅਧਿਕਾਰੀਆਂ ਵੱਲੋਂ ਤਾਂ ਦੇਖੋ ਹਰੇਕ ਤਰ੍ਹਾਂ ਦਾ ਸਹਿਯੋਗ ਦਿੱਤਾ ਉਹਨਾਂ ਨੇ। ਪਹਿਲੇ ਦਿਨ ਜਿਸ ਦਿਨ ਸਾਡੀ ਲਾਈਟ ਬੰਦ ਸੀ, ਪਹਿਲੇ ਕੋਸ਼ਿਸ਼ ਕੀਤੀ ਉਹਨਾਂ ਨੇ ਅਠਾਰਾਂ ਘੰਟਿਆਂ ਦੇ ਵਿੱਚ ਉਹ ਲਾਈਟ ਨੂੰ ਆਸੇ-ਪਾਸੇ ਦੇ ਗ੍ਰਿਡਾਂ ਤੋਂ, ਸੁੱਚਾਂ ਸਵਿੱਚਾਂ ਤੋਂ ਦੇ ਕੇ ਦੋਧਰ ਤੋਂ, ਚਗਾਵੇਂ ਤੋਂ ਸਾਨੂੰ ਪਿੰਡਾਂ ਨੂੰ ਬਿਜਲੀ ਮੁਹੱਈਆ ਕਰਾਉਣ ਦਾ ਯਤਨ ਕੀਤਾ। ਮੀਂਹ ਦੇ ਵਿੱਚ ਆ ਕੇ ਉਹਨਾਂ ਨੇ ਜਿਹੜੇ ਬਕਸੇ ਨੀਵੇਂ ਸੀ ਉਹਨਾਂ ਦੀਆਂ ਤਾਰਾਂ ਕੱਟੀਆਂ ਉਹਨਾਂ ਨੇ, ਤਾਂ ਜੋ ਕਿਸੇ ਨੂੰ ਕੋਈ ਅਣਸੁਖਾਵੀਂ ਘਟਨਾ ਦਾ ਹਾਦਸਾ ਨਾ ਵਾਪਰ ਸਕੇ। ਤੇ ਸਾਰੇ ਬਿਜਲੀ ਬੋਰਡ ਦੇ ਅਧਿਕਾਰੀ ਸਮੇਤ ਐਸੀ ਤੱਕ ਇੱਥੇ ਗ੍ਰਿਡ ਦੇ ਵਿੱਚ ਪਹੁੰਚੇ ਆ। ਉਹਨਾਂ ਵੱਲੋਂ ਸਾਨੂੰ ਹਰੇਕ ਸੰਭਵ ਕਿਹਾ ਵਾ ਵੀ ਤੁਸੀਂ ਪੱਖੇ ਲਾ ਕੇ ਪਾਣੀ ਕੱਢ ਦਿਓ, ਸਾਨੂੰ ਬਿੱਲ ਦੇ ਦਿਓ, ਅਸੀਂ ਖਰਚਾ ਦੇ ਦਿਆਂਗੇ। ਅਸੀਂ ਕਿਹਾ ਨਹੀਂ, ਸਾਡੇ ਪਿੰਡ ਦਾ ਕੰਮ ਆ, ਅਸੀਂ ਆਪੇ ਕਰ ਲਾਂਗੇ। ਤੁਹਾਡਾ ਪੁੱਛਣ ਦਾ ਹੀ ਧੰਨਵਾਦ ਬਹੁਤ ਆ।
ਸਰ, ਕੋਈ ਹੋਰ ਨੁਮਾਇੰਦਾ ਆਇਆ ਕੋਈ?
ਨਹੀਂ, ਇੱਥੇ ਕੋਈ ਨੁਮਾਇੰਦਾ ਨਹੀਂ। ਇੱਕ ਵਾਰੀ ਏ ਡੀ ਸੀ ਡੀ ਨੇ ਫੋਨ ਤੇ ਮੈਨੂੰ ਕਿਹਾ ਸੀ ਵੀ ਜਿਹੜੀ ਚੀਜ਼ ਦੀ ਕੋਈ ਲੋੜ ਆ, ਪੋਕ ਲੈਣ ਦੀ ਜਾਂ ਕੁਛ ਵੀ ਆ, ਮੈਂ ਭੇਜ ਦਿੰਦਾ ਵਾਂ। ਤੇ ਜਾਂ ਵੀਡੀਓ ਸਾਹਮਣੇ ਇੱਕ ਦੋ ਤਿੰਨ ਵਾਰੀ ਪੁੱਛਿਆ, ਉਹ ਆ ਆ ਕੇ ਵਾਟਰ ਬਾਕਸ ਉੱਥੇ ਪੰਜ ਫੁੱਟ ਪਾਣੀ ਆਉਣੇ, ਸਾਰਾ ਗੰਦਾ ਪਾਣੀ ਉਹਦੇ ਵਿੱਚ ਵੜ ਗਿਆ ਤੇ ਉਹਦੇ ਕਰਕੇ ਉਹ ਉੱਥੇ ਬਹਿ ਗਿਆ ਸਾਰਾ।
ਲਾਈਟ ਦੀ ਵੀ ਕਾਫੀ ਦਿਨ ਤੋਂ ਸਮੱਸਿਆ ਜਿਹੜੀ ਹੈ, ਹੁਣ ਲਾਈਟ ਦਾ ਕੀ ਪ੍ਰਬੰਧ ਹੈ?
ਲਾਈਟ ਦਾ ਪ੍ਰਬੰਧ ਸਾਨੂੰ ਅੱਧੇ ਪਿੰਡ ਨੂੰ ਚਗਾਵੇਂ ਫੀਡਰ ਤੇ ਜੋੜਿਆ ਸੀ, ਅੱਧੇ ਪਿੰਡ ਨੂੰ ਦੌਦਰ ਤੋਂ। ਪਰ ਜਿਹੜੇ ਸ਼ਰਾਰਤੀ ਅਨਸਰ ਆ, ਜਦੋਂ ਅਸੀਂ ਸੁੱਚ ਲਾ ਕੇ ਆਉਂਦੇ ਆ, ਜੰਪਰ ਲਾ ਕੇ ਆਉਂਦੇ ਆ, ਉਸ ਤੋਂ ਬਾਅਦ ਦੋ ਘੰਟਾ ਕੁ ਲਾਈਟ ਚੱਲਦੀ ਹੈ, ਕੋਈ ਸ਼ਰਾਰਤੀ ਅਨਸਰ ਸੁੱਚ ਕੱਟ ਦਿੰਦਾ। ਮਹਿਣੇ ਤੋਂ ਵੀ ਕੱਟੀ ਜਾ ਰਹੀ ਆ, ਧੂਰਕੋਟ ਕਲਾਂ ਦੇ ਇਹਦੇ ਅੱਧ ਵਿਚਕਾਰੋਂ ਵੀ ਕੱਟੀ ਜਾ ਰਹੀ ਆ। ਪਿਛਲੇ ਸੋਲਾਂ ਘੰਟੇ ਤੋਂ ਮੇਰੇ ਪਿੰਡ ਲਾਈਟ ਨਹੀਂ ਸੀ ਆਈ। ਮੈਂ ਸਵੇਰੇ ਜਦੋਂ ਮੈਂ ਬਿਜਲੀ ਬੋਰਡ ਦੇ ਅਧਿਕਾਰੀਆਂ ਨਾਲ, ਐਕਸੀਅਨ ਨਾਲ, ਸਾਰਿਆਂ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਨੇ ਫਿਰ ਅੱਜ ਸਾਰੀ ਛੁੱਟੀਆਂ ਬੰਦ ਕਰਕੇ ਉਹ ਸਾਰੇ ਪਹੁੰਚੇ ਹੋਏ ਆ। ਉਹ ਸਾਹਮਣੇ ਬਿਜਲੀ ਘਰ 'ਚ ਦੇਖ ਰਹੇ ਆ, ਉਹ ਪਹੁੰਚੇ ਹੋਏ ਆ। ਉਹਨਾਂ ਨੇ ਆ ਕੇ ਲਾਈਟ ਚਾਲੂ ਕੀਤੀ। ਸਾਨੂੰ ਪੰਜ ਰਾਤਾਂ ਹੋ ਗਈਆਂ, ਪੰਜਾਂ ਰਾਤਾਂ ਸਿਰਫ ਇੱਕ ਰਾਤ ਲਾਈਟ ਨਸੀਬ ਹੋਈ ਆ, ਚਾਰ ਰਾਤਾਂ ਸਾਰੇ ਪਿੰਡ ਨੇ ਬਹਿ ਕੇ ਕੱਟੀਆਂ ਇੱਥੇ। ਦੇਖੋ ਜੀ, ਜਿਹੜਾ ਇਹ ਸੰਤਾਪ ਆ ਇਹ ਬੇਸ਼ੱਕ ਕੁਦਰਤੀ ਆ, ਪਰ ਇਹਦੇ ਲਈ ਜਿਹੜੇ ਜ਼ਰੂਰੀ ਪ੍ਰਬੰਧ ਆ, ਜਿਵੇਂ ਨੈਸ਼ਨਲ ਹਾਈਵੇ ਨੇ ਸੜਕ ਬਣਾਈ ਆ, ਦੋ ਕਿਲੋਮੀਟਰ ਦੇ ਵਿਚਕਾਰ ਕੋਈ ਸਾਈਫਨ ਨਹੀਂ ਦਿੱਤਾ। ਦੇਖੋ, ਇਹ ਇਹ ਇਸ ਨਲਾਇਕੀ ਦੀ ਨਿਸ਼ਾਨੀ ਆ, ਡਿਜ਼ਾਈਨ ਦੇ ਵਿੱਚ ਨਲਾਇਕੀ ਆ ਵੀ ਘੱਟੋ ਘੱਟ ਕ੍ਰੋਸ ਲਈ ਦੋ ਜਾਂ ਤਿੰਨ ਥਾਵਾਂ ਤੇ ਸਾਈਫਨ ਤਾਂ ਦੇਣੇ ਚਾਹੀਦੇ ਆ। ਹੁਣ ਮੈਂ ਇਹੀ ਮੰਗ ਕਰਦਾ, ਜਿਹੜੀ ਭਾਰਤਮਾਲਾ ਬਣ ਰਹੀ ਆ, ਇਹ ਨਾ ਹੋ ਜੇ ਉਹ ਦਸ ਦਸ ਫੁੱਟੀ ਉੱਚੀ ਬਣ ਜੇ, ਉਹਦੇ 'ਚ ਸਾਈਫਨ ਨਾ ਦਿੱਤੇ ਜਾਣ। ਕਿਰਪਾ ਕਰਕੇ ਕਿਲੋਮੀਟਰ ਕਿਲੋਮੀਟਰ ਦੇ ਵਿੱਚ ਵਿੱਚ ਇੱਕ ਇੱਕ ਸਾਈਫਨ ਦਾ ਘੱਟੋ ਘੱਟ ਦਿੱਤਾ ਜਾਵੇ। ਦੇਖੋ ਜੀ, ਮੈਂ ਵੀ ਸਰਕਾਰ ਦਾ ਨੁਮਾਇੰਦਾ ਵਾਂ ਤੇ ਮੇਰੀ ਚਲੋ ਮੇਰਾ ਫਰਜ਼ ਹੀ ਬਣਦਾ ਇਹ। ਪਿੰਡ ਦਾ ਮੈਂ ਜੰਮਪਲ ਆ, ਇੱਥੋਂ ਦਾ ਮਿੱਟੀ ਨਾਲ ਮੇਰਾ ਪਿਆਰ ਆ। ਪਿੰਡ ਵਾਲਿਆਂ ਨੇ ਸਾਨੂੰ ਦੋ ਵਾਰੀ ਸਰਪੰਚ ਬਣਾਇਆ ਵਾ, ਸਾਡਾ ਇਹ ਫਰਜ਼ ਬਣਦਾ। ਮੈਂ ਕੋਈ ਅਹਿਸਾਨ ਨਹੀਂ ਕੀਤਾ, ਇਹ ਸਾਡਾ ਫਰਜ਼ ਬਣਦਾ।